ਫਿਰ ਜਦੋਂ ਵਿਦਿਆਰਥੀਆਂ ਨੇ ਯੂਨੀਵਰਸਿਟੀ ਬਚਾਓ ਮੋਰਚਾ ਲਾਇਆ, ਉਹਨਾਂ ਦੇ ਵਿਰੋਧ ਨੂੰ ਦੇਖਦੇ ਹੋਏ ਤੁਸੀਂ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪਰ ਉਹਦੇ 'ਚ ਅਜੇ ਤੁਸੀਂ ਕਲੈਰਿਟੀ ਨਹੀਂ ਕੀਤੀ। 28 ਵਾਲਾ ਚੱਲੂਗਾ, 30 ਵਾਲਾ ਚੱਲੂਗਾ, 30 ਵਾਲੇ ਦੀ ਤਰੀਕ ਦੱਸਾਂਗੇ, 28 ਵਾਲੇ ਦੱਸਦੇ ਨਹੀਂ। ਕਲੀਅਰ ਕਰੋ ਹੁਣੇ। ਬੱਚੇ ਸਟੂਡੈਂਟ ਆਪਦੀ ਪੜ੍ਹਾਈ ਵੱਲ ਧਿਆਨ ਦੇਣ, ਪੇਪਰਾਂ ਦੇ ਦਿਨ ਨੇੜੇ ਆ ਰਹੇ ਨੇ। ਉਹ ਉੱਥੇ ਰਾਤਾਂ ਨੂੰ ਜਾਗਦੇ ਨੇ, ਉਹ ਉੱਥੇ ਨਾਅਰੇ ਲਾਉਂਦੇ ਫਿਰਦੇ ਆ, ਉਹ ਉੱਥੇ ਪੁਲਿਸ ਨਾਲ ਲੜਦੇ ਫਿਰਦੇ ਆ। ਜਿਸ ਵੇਲੇ ਅਸੀਂ ਇਹ ਕਹਿੰਦੇ ਹਾਂ ਕਿ ਹਰਿਆਣਾ ਤਾਂ ਆਪ ਹੀ ਬਾਹਰ ਹੋਇਆ ਸੀ ਪੰਜਾਬ ਯੂਨੀਵਰਸਿਟੀ ਚੋਂ, ਬੰਸੀ ਲਾਲ ਉਸ ਵੇਲੇ ਮੁੱਖ ਮੰਤਰੀ ਸੀ, 50 ਕੁ ਸਾਲ ਪਹਿਲਾਂ ਦੀ ਲਗਭਗ ਗੱਲ ਹੈ, ਕਿਤੇ ਕੋਈ ਫੰਕਸ਼ਨ ਹੋਇਆ ਪੰਜਾਬ ਯੂਨੀਵਰਸਿਟੀ 'ਚ, ਉਸ ਵੇਲੇ ਹਰਿਆਣਾ ਨਾਲ ਹੁੰਦਾ ਸੀ, ਤੇ ਕਿਤੇ ਕੁਰਸੀ ਸੀਐਮ ਦੀ ਥੱਲੇ ਲਾਤੀ ਫਰੰਟ ਰੋ 'ਚ, ਪੰਜਾਬ ਦੇ ਸੀਐਮ ਦੀ ਤਾਂਹ ਲਾਤੀ। ਇਸੇ ਗੱਲ ਤੋਂ ਗੁੱਸੇ ਹੋ ਕੇ ਉਹ ਕਹਿੰਦਾ ਜੀ ਅਸੀਂ ਤਾਂ ਆਪਦੇ ਸਾਰੇ ਕਾਲਜਾਂ ਦਾ ਹਿੱਸਾ ਕੱਢਦੇ ਹਾਂ ਵਿੱਚੋਂ, ਅਸੀਂ ਤੁਹਾਨੂੰ ਨਾ ਪੈਸਾ ਦਈਏ ਕੋਈ, ਅਸੀਂ ਤਾਂ ਆਪਣੀ ਯੂਨੀਵਰਸਿਟੀ ਬਣਾਵਾਂਗੇ। ਉਹਨਾਂ ਨੇ ਕੁਰੂਕਸ਼ੇਤਰਾ ਯੂਨੀਵਰਸਿਟੀ ਬਣਾ ਲਈ। ਹੁਣ ਕੁਰੂਕਸ਼ੇਤਰਾ ਯੂਨੀਵਰਸਿਟੀ ਦੀ ਜਿਹੜੀ ਰੈਂਕਿੰਗ ਹੈ ਉਹ A+ ਹੈ ਨੈਕਾ ਦੀ। ਉਹ A+ ਚੋਂ ਕੱਢ ਕੇ ਸਾਡੇ ਪੰਜਾਬ ਯੂਨੀਵਰਸਿਟੀ 'ਚ ਕਿਉਂ ਪਾਉਣਾ ਚਾਹੁੰਦੇ ਨੇ ਕਾਲਜ? ਅਸਲ 'ਚ ਇਹ ਇਸ ਤੇ ਦੋ ਤਿੰਨ ਮੀਟਿੰਗਾਂ ਪਹਿਲਾਂ ਵੀ ਹੋਈਆਂ ਸੀ। ਇਹ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀਆਂ ਸਾਜ਼ਿਸ਼ਾਂ ਨੇ, ਕਿਉਂਕਿ ਉਹਨਾਂ ਦੇ ਗ੍ਰੈਜੂਏਟ ਖਤਮ ਹੋ ਗਏ, 50 ਸਾਲ ਹੋ ਗਏ ਹੁਣ ਉਹ ਗ੍ਰੈਜੂਏਟ ਜਿਹੜੇ ਖਤਮ ਹੋ ਗਏ, ਤਾਂ ਸੈਨੇਟ ਦੇ ਵਿੱਚ ਵੜਨ ਦੀਆਂ ਕੋਸ਼ਿਸ਼ਾਂ। ਜਦੋਂ ਮੈਂ ਜਵਾਬ ਦਿੱਤਾ ਉਹਨਾਂ ਮੀਟਿੰਗਾਂ 'ਚ ਕਿ ਕੋਰੀ ਨਾ ਹੈ, ਸਾਡੇ ਕੋਲੇ ਪਹਿਲਾਂ ਹੀ ਬਹੁਤ ਕਾਲਜ ਨੇ ਇਸ ਯੂਨੀਵਰਸਿਟੀ ਦੇ ਅੰਡਰ, ਅਸੀਂ ਉਹਨਾਂ ਨੂੰ ਸੰਭਾਲਣਾ, ਸਾਡੀ ਲੈਗੇਸੀ ਹੈ, ਸਾਡਾ ਵਿਰਸਾ ਹੈ। ਤਾਂ ਫਿਰ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸੈਨੇਟ ਤੇ ਭੰਗ ਕੀਤੀ ਜਾਂਦੀ ਹੈ ਸਿੰਡੀਕੇਟ। ਇਹ ਕੱਲ੍ਹ ਮੈਂ ਗੱਲ ਕਹੀ, ਮੈਂ ਕਿਹਾ ਜੀ ਹੁਣ ਤੁਸੀਂ ਇਸ ਤਰੀਕੇ ਨਾਲ ਆ ਗਏ। ਫਿਰ ਮੁੱਦਾ ਚੰਡੀਗੜ੍ਹ ਦਾ, ਮੈਂ ਕਿਹਾ ਜੀ ਮੈਂ ਤਾਂ ਹਰਿਆਣੇ ਤੋਂ ਚੰਡੀਗੜ੍ਹ ਪੰਜਾਬ ਵਾਸਤੇ ਮੰਗਣ ਆਇਆ ਸੀਗਾ ਕਿ ਜਿਹੜਾ ਤੁਸੀਂ ਸਾਡੇ ਨਾਲ ਐਗਰੀਮੈਂਟ ਕੀਤਾ ਸੀ, ਇਹ ਵੀ ਪੁਨਰਗਠਨ ਐਕਟ 1966 ਚ ਹੈ, 66 ਦਾ ਐਕਟ ਨੰਬਰ 31 ਹੈ, ਵਿਸ਼ੇਸ਼ ਧਾਰਾ 4 ਹੈ, ਤੇ ਉਹਦੇ ਚ ਚੰਡੀਗੜ੍ਹ 1 ਨਵੰਬਰ 66 ਤੋਂ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਨਾਮਜ਼ਦ ਕੀਤਾ ਗਿਆ। ਉਹਦੇ ਚ 1970 ਚ ਇੰਦਰਾ ਗਾਂਧੀ ਸਮਝੌਤੇ ਸਪਸ਼ਟ ਹੋ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਦਾ ਰਾਜਧਾਨੀ ਪ੍ਰੋਜੈਕਟ ਖੇਤਰ ਸਮੁੱਚੇ ਤੌਰ ਤੇ ਪੰਜਾਬ ਨੂੰ ਜਾਵੇਗਾ। ਬਾਅਦ ਦੇ ਵਿੱਚ ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ ਵੀ ਚੰਡੀਗੜ੍ਹ ਨੂੰ ਪੰਜਾਬ ਨੂੰ ਹਵਾਲੇ ਕਰਨ ਵਾਸਤੇ ਐਗਰੀਮੈਂਟ ਕੀਤਾ ਗਿਆ। ਜਦੋਂ ਤੱਕ ਕੋਈ ਪੰਜਾਬ ਦੇ ਹੱਕ ਚ ਆਉਂਦਾ ਹੈ 1966 ਐਕਟ, ਉਹ ਤਾਂ ਕਹਿੰਦੇ ਨਹੀਂ, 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 ਇਹ ਤਾਂ ਐਸੀ ਕੋਈ ਬਾਤ ਨਹੀਂ। ਜਦੋਂ ਕੋਈ ਐਸੀ ਗੱਲ ਹੁੰਦੀ ਹੈ ਵੀ ਪੰਜਾਬ ਕਹਿੰਦਾ 1966 ਦੇ ਮੁਤਾਬਕ ਹੀ ਦੇਖ ਲਓ, ਤਾਂ ਕਹਿੰਦੇ ਨਹੀਂ, ਨਹੀਂ, ਇਸਕੋ ਬਦਲ ਸਕਦੇ हैं। ਮੈਂ ਕਿਹਾ ਮੈਂ ਤਾਂ ਚੰਡੀਗੜ੍ਹ ਹਰਿਆਣੇ ਤੋਂ ਮੰਗਣ ਆਇਆ ਸੀ, ਆਹ ਹਿਮਾਚਲ ਵਾਲੇ ਊਈਂ ਵਿੱਚ ਹਿੱਸਾ ਪਾਈ ਜਾਂਦੇ ਨੇ, ਕਹਿੰਦੇ ਸਾਡਾ ਹਿੱਸਾ ਇਹ 'ਚ।